ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚੋਂ ਬਣਾਉਣ ਲੱਗੇ ਆ। ਫਾਰਮ 'ਚ ਬਾਈ ਕੋਲੇ ਦੋ ਗਾਵਾਂ ਨੇ, ਦੋਨੇ ਬਾਈ ਸੂਈਆਂ ਸਵਾਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ, ਪੂਰੇ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਓਕੇ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੌ ਪੰਜ ਜੀ ਇਕਿਆਸੀ ਛੇ ਉਨਾਹਠ ਜੀ।
ਠੀਕ ਆ ਬਾਈ।
ਹਾਂਜੀ
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ?
ਬਾਈ, ਦੂਜਾ ਸੂਆ ਬਾਹਰ ਸੂਈ ਵੀ ਆ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਬਾਈ ਤਿੰਨ ਦਿਨ ਹੋ ਗਏ ਸੂਈ ਨੂੰ ਵੀਰੇ। ਸਵੇਰੇ ਮੰਨ ਹੈ ਵੀਰੇ ਬੱਚਾ ਬਾਈ।
ਬੱਚਾ ਕੀ ਆ ਮਗਰ? ਬੱਚਾ ਕੀ ਆ? ਬੱਚਾ ਬਾਈ, ਠੀਕ ਆ।
ਹਾਂ, ਆਹ ਸਾਈਡ ਉਹ ਭਲਾ ਤਾਂ ਹੈਗੀਆਂ ਬੈਠ ਦੇ ਕਰੀਆਂ ਵੀਆਂ।
ਓਕੇ, ਠੀਕ ਆ।
ਹਾਂ ਬਾਈ, ਉਹ ਥਾਂ ਲੈ ਵੀ ਬੈਠ ਜਾਵਾਂ ਓਕੇ ਆ।
ਕਿੰਨਾ ਕੁ ਦੁੱਧ ਬਾਅਦ ਬਾਈ ਹੁਣ ਤਿਆਰ ਆ?
ਬਾਈ ਬਾਈ ਸਵੇਰੇ ਮੰਨ ਕੇ ਚਲੋ ਇਹਦੇ ਥੱਲੇ ਮੰਨ ਕੇ ਵੀਡੀਓ ਪਾਉਣ ਕਾਰਨ ਮੰਨ ਕੇ ਵੀ ਸਾਢੇ ਛੇ ਕਿਲੋ ਦੁੱਧ ਕੱਢਿਆ ਹੋਇਆ ਵੀਰੇ। ਉਸ ਹਿਸਾਬ ਨਾਲ ਵੀਰ ਅੰਦਾਜ਼ਾ ਲਾ ਲਿਆ।
ਓਕੇ,
ਹੁਣ ਵੀਰਾਂ ਨੂੰ ਆਪਾਂ ਟਾਈਮ ਦਿਖਾ ਦਿੰਦੇ ਵੀ ਕੀ ਟਾਈਮ ਹੋ ਗਿਆ ਵੀਰੇ।
ਟਾਈਮ ਕੀ ਟਾਈਮ ਹੋ ਗਿਆ? ਬਾਰਾਂ ਵੱਜ ਕੇ ਅਠੱਤੀ ਮਿੰਟ ਹੋ ਗਏ।
ਹਾਂਜੀ, ਬਾਰਾਂ ਵਜੇ ਅਠੱਤੀ ਮਿੰਟ ਦੀ ਵੀਡੀਓ ਬਣਾ ਰਹੇ ਆ ਵੀਰੇ।
ਠੀਕ ਆ। ਹੂੰ,
ਮੰਨ ਕੇ ਸਵੇਰੇ ਮੰਨ ਕੇ ਵੀ ਸਾਢੇ ਸੱਤ ਵਜੇ ਦੀ ਵੀਰੇ ਖਾਲੀ ਕਰੀ ਵੀ ਆ ਇਹ, ਖਾਲੀ ਨਹੀਂ ਕਰੀ ਵੀ, ਸਾਢੇ ਛੇ ਕਿਲੋ ਦੁੱਧ ਕੱਢਿਆ ਵਗਾ।
ਠੀਕ ਆ। ਕੋਈ
ਉਹ ਬਾਹਰ ਦਾ ਦੁੱਧ ਵੀਰੇ ਅੱਜ ਦੀ ਘੜੀ ਵੀਹ ਲੀਟਰ ਜਮਾ ਠੰਡਾ ਰੈਡੀ ਆ, ਠੀਕ ਆ।
ਦੋ ਡੰਗ। ਹੂੰ,
ਬੰਦਾ ਅਠਾਰਾਂ ਮੰਨ ਕੇ ਸੌਦਾ ਕਰੇ ਆਪਣਾ ਵੀਰੇ।
ਠੀਕ ਆ। ਕੋਈ ਦੋ ਡੰਗ ਚੋਲੇ ਹਨਾ।
ਹਾਂ ਬਾਈ
ਲੈ ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ ਲਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਬਹਿ ਜਾ। ਕਿਆ ਬਾਤ ਹੈ, ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ।
ਬਾਈ, ਇੱਕ ਨੰਬਰ ਟੌਪ ਕਲਾਸ ਬੱਚੇ ਆ ਜਮਾ।
ਕਿਆ ਹੂੰ ਖੋਲ ਦੇ ਮਾੜੀ ਤੋੜ ਕੇ ਦਿਖਾ ਦਈਏ।
ਲਾਹੌਰ ਮਾਰ ਦੇਣੇ।
ਲੇਵਾ ਨੇੜ ਤੋਂ ਚੈੱਕ ਕਰ ਲਓ, ਥਣ ਬਹੁਤ ਚੰਗਾ।
ਬਾਕੀ ਬਈ ਬੱਚਾ ਦਿਖਾ ਦੇ, ਕੱਚਾ ਨਾੜੂਆ ਜਮਾ ਨਾਲ ਆ ਹਲੇ।
ਹੂੰ, ਲੈ ਬੱਚਾ ਦਿਖਾ ਦੇ, ਕੋਈ ਚੱਕਰ ਨਹੀਂ।
ਨਾੜੂਆ ਦਿਖਾ ਦੇ ਮਾੜਾ ਜਿਹਾ।
ਲੈ ਹੂੰ, ਓਕੇ ਆ।
ਆਰਾ ਨਾੜੂਆ ਬਾਈ ਜਮਾ ਹਲੇ ਨਾਲ ਆ। ਹਾਂ
ਖੋਲ ਦੇ ਬੱਚੇ, ਤੋਰ ਦੇ। ਕੱਦ ਚੰਗਾ, ਬਰੀਡ ਚੰਗੀ ਆ, ਫੇਸ ਦੀ ਬਿਊਟੀ ਹੈ ਜਿਹੜੀ ਕਮਾਲ ਦੀ।
ਵੀਰੇ, ਉਸ ਹਿਸਾਬ ਨਾਲ ਅੰਦਾਜ਼ਾ ਲਾਉਣ ਵੀਰ ਵੀ ਬਣ ਕੇ ਚਲੋ ਵੀ ਸਵੇਰ ਦੀ ਸਾਢੇ ਛੇ ਕਿਲੋ ਦੁੱਧ ਕੱਢਿਆ ਵਾ ਵੀਰੇ।
ਠੀਕ ਆ।
ਹਾਂਜੀ
ਹੂੰ, ਤੋਰਾ ਚੈੱਕ ਕਰ ਲਿਓ ਬਾਕੀ। ਕਿਆ ਬਾਤ ਆ, ਕੱਦ ਵਾਲੀ ਵਹਿੜ ਆ ਕਿ ਨਹੀਂ ਬਾਈ?
ਬਾਈ, ਪੂਰੇ ਥਣ ਲੇਵੇ ਵਾਲੀ ਆ ਪੂਰੀ, ਉਹ ਨਹੀਂ ਹੈਗਾ ਵੀ ਫਾਂਡ ਪੂਜਾ ਮਾਲ।
ਹੂੰ, ਠੀਕ ਆ ਬਾਈ।
ਹਾਂ
ਤੇ ਕੀ ਮੁੱਲ ਆ ਵੀਰੇ ਜਾਇਜ਼?
ਬਸ ਜਾਇਜ਼ ਆ ਵੀਰੇ, ਸੱਠ ਹਜ਼ਾਰ ਰੁਪਇਆ ਬੈਠ ਦਾ ਲੈਣਾਗਾ ਵੀਰੇ, ਲੈਣਾ ਵੀਰੇ ਬਸ ਸੱਠ ਹਜ਼ਾਰ ਰੁਪਇਆ।
ਸੱਠ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਵੀਰੇ?
ਮਾਨ ਤਾਨ ਵੀਰੇ ਬਸ ਛੋੜ ਕਰੂੰਗਾ ਵੀਰੇ ਸੱਠ ਚੋਂ ਵੀਰੇ।
ਓਕੇ।
ਬਸ ਜਮਾ ਯਾਰ ਲਾਸਟ ਵੀਰੇ ਅਠਵੰਜਾ ਹਜ਼ਾਰ ਰੁਪਏ ਗਿਣੂੰਗਾ ਬਾਈ ਜਮਾ ਨੈਟ ਵੀਰੇ।
ਹੂੰ, ਠੀਕ ਆ। ਹੂੰ,
ਠੰਡੀ ਸੀਲ ਬੈਠ ਪੂਰੀ ਫੁੱਲ ਹੈ, ਇੱਧਰ ਦੀ ਬਹਿ ਜਾ, ਇੱਥੇ ਬਹਿ ਜਾ, ਚਾਹੇ ਇੱਧਰ ਦੀ ਬਹਿ ਕੇ ਇੱਧਰ ਨਿਕਲਿਆ ਤਾਂ ਵੀ ਕੋਈ ਡਿੱਕਾ ਨਹੀਂ ਬੈਠ ਨੂੰ,
ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ। ਠੀਕ ਹੈ। ਹੂੰ, ਜਿਵੇਂ ਮਰਜ਼ੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਜਿਵੇਂ ਮਰਜ਼ੀ ਕਰੀ ਜਾ ਬਾਈ ਯਾਰ। ਗਰਮ ਤਾਂ ਪਸ਼ੂ ਆਪਾਂ ਨਾਲ ਦੀ ਜ਼ਿੰਦਗੀ ਲੈਤਾ ਨਾ ਹੀ ਕਦੇ ਲੈਣਾਗਾ ਬਾਈ।
ਠੀਕ ਆ ਬਾਈ, ਅਠਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਹੈ।
ਠੰਡੇ ਸੀਲ ਦੀ ਕੋਈ ਆਂਤੀ ਨਹੀਂ ਲੈ।
ਠੀਕ ਹੈ ਕਿ ਨਹੀਂ?
ਹਾਂ,
ਅੱਗੇ ਦੋ ਨੰਬਰ। ਕਿਹੜਾ ਸੂਆ ਵੀਰੇ?
ਇਹ ਵੀਰੇ ਦੂਜਾ ਸੂਆ, ਇਹਨੂੰ ਬਾਈ ਸੂਈ ਨੂੰ ਹੋ ਗਈ ਵੀਰੇ ਦਸ ਦਿਨ ਵੀਰੇ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ? ਬੱਚਾ ਕੀ ਆ ਮਗਰ?
ਬੱਚਾ ਮਗਰ ਬਾਈ, ਬੱਚਾ ਮਗਰ ਬਾਈ ਬੱਚੀ ਆ ਗਈ, ਜਰਸੀ ਦੀ ਆ ਗਈ।
ਬੱਚੀ ਆ। ਹੂੰ, ਬੱਚੀ ਚੰਗੀ ਆ ਨਾ।
ਹੂੰ, ਬੱਚੀ ਪੂਰੀ ਚੰਗੀ ਆ ਗਈ ਵੀਰੇ।
ਠੀਕ ਆ। ਕਿੰਨਾ ਕੁ ਦੁੱਧ ਬਾਅਦ ਹੁਣ ਰੈਡੀ?
ਬਾਈ ਚੌਦਾਂ ਲੀਟਰ ਉਹਦਾ ਰੈਡੀ ਆ ਵੀਰੇ। ਸਵੇਰ ਦੀ ਖਾਲੀ ਕਰੇ, ਸਵੇਰੇ ਚੋਂਦਿਆਂ ਦੀ ਆਪਾਂ ਵੀਡੀਓ ਦਿਖਾ ਦਿੰਦੇ ਤੁਹਾਨੂੰ।
ਹੂੰ,
ਆਪਾਂ ਸਾਰਾ ਕੁਝ ਆਪਾਂ ਪ੍ਰੂਫ ਰੱਖਦੇ ਨੇ ਬਾਈ, ਉਹ ਨਹੀਂ ਗੱਲ ਹੁੰਦੀ ਵੀ ਆਪਣੀ ਗੱਲ ਓਨੀ ਕਰਾਂਗੇ ਜਿੰਨੀ ਕੁ।
ਬਾਕੀ ਬਹੁਤ ਦੋ ਡੰਗ ਚੋਲੇ ਬੰਦਾ ਇਹ ਦੁੱਧ ਤਾਂ ਹਨਾ ਸਾਹਮਣੇ ਆ ਜਾਣਾ ਚਵਾਈ।
ਹਾਂ ਹਾਂ ਵੀਰ, ਆਪਦੀ ਚੋਲੇ ਆਪਦੀ।
ਲੈ।
ਸਵੇਰੇ ਬਾਲਟੀ ਦੇਖ ਵੀਰੇ ਕਿੱਥੇ ਸੀ।
ਹੂੰ ਲੈ, ਬਹੁਤ ਠੀਕ ਆ। ਤੇ ਥਣ ਥੁਣ ਕਿਵੇਂ ਆ? ਲੈ ਬਾਈ, ਲੇਵਾ ਨੇੜ ਤੋਂ ਚੈੱਕ ਕਰ ਲਓ ਤੇ ਇਧਰੋਂ ਚੈੱਕ।
ਮੈਂ ਉਧਰਲੀ ਸਾਈਡ ਮਾੜੀ ਬਈ ਸਾਈਡ ਜ਼ਰੂਰ ਦਿਖਾਉਂਦੀ ਆ, ਉਹ ਵੀ ਅੱਖਾਂ ਦੇ ਸਾਹਮਣੇ ਆਪਣੇ ਹਨਾ ਸਾਈਡ ਦਿਖਾਉਂਦੀ ਆ ਮਾੜੀ ਜੀ।
ਹੂੰ ਠੀਕ ਆ।
ਉੱਨੀ ਇੱਕੀ ਉੱਨੀ ਇੱਕੀ ਸਾਈਡ ਦਿਖਾਉਂਦੀ, ਠੰਡੀ ਸੀ ਵੀ ਪੂਛ ਚੱਕ ਕੇ ਖੜ ਜਾਂਦੀਆਂ ਨੇ ਕਰਮ ਵਾਲੀਆਂ, ਜਮਾਂ ਨਹੀਂ ਲੈ।
ਹੂੰ ਠੀਕ ਆ। ਹੂੰ
ਯਾਰ ਇੰਨਾ ਗਾ ਇੱਥੇ ਲੈ ਕੇ ਜਾਣੀ ਹੈ ਸ਼ਾਮ ਨੂੰ ਝੋਲੀ ਇਹਦੀ।
ਖੋਲੀ ਮੜੀ ਤੋਰੀ ਬਾਈ। ਤੇ ਮੁੱਲ ਕੀ ਆ ਭਰਾ ਜਾਇਜ਼?
ਬਾ ਯਾਰ ਪੰਤਾਲੀ ਹਜ਼ਾਰ ਰੁਪਏ ਬਾਈ, ਮੈਂ ਤਾਂ ਗਿਣਨਾ ਗਾ ਵੀਰੇ ਬਸ, ਉੱਕਾ ਪੁੱਕਾ ਬਸ ਜਮੇ।
ਠੀਕ ਆ, ਪੰਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈ।
ਮੈਂ ਬਸ ਸੌ ਹੀ ਕਰੂੰ ਸੌ ਰੁਪਿਆ ਬਸ।
ਠੀਕ ਆ।
ਹਾਂ, ਪੰਤਾਲੀ ਹਜ਼ਾਰ ਰੁਪਏ ਗਿਣੂੰਗਾ ਬਾਈ,
ਹੂੰ ਠੀਕ ਹੈ ਜੀ। ਹੂੰ
ਬਸ ਸੌ ਰੁਪਿਆ ਛੋੜ ਕਰੂੰ ਬਸ।
ਓਕੇ ਵੀਰੇ,
ਉਹ ਵੀਰ ਹੀ ਫੋਨ ਲਾਵੇ ਬੈਠ ਤੇ ਵੀ ਜਿਹਨੇ ਬਸ ਲੈਣੀ ਆ ਵੀ ਕੋਈ ਬਣ ਕੇ ਚੱਲ ਵੀ ਤੀਹ ਪੈਂਤੀ ਵਾਲਾ ਚਾਲੀ ਵਾਲਾ ਵੀ ਮੈਨੂੰ ਫੋਨ ਨਾ ਲਾਵੇ ਵੀਰ, ਚਾਲੀ ਹਜ਼ਾਰ ਵਾਲਾ ਵੀ।
ਓਕੇ। ਠੀਕ ਆ ਬਾਈ, ਠੀਕ
ਹਾਂਜੀ, ਉਹ ਬੰਦੇ ਫੋਨ ਲਾਉਣ ਵੀ ਜਿਨ੍ਹਾਂ ਨੇ ਬੈੜ ਲੈਣੀ ਆ, ਬਸ ਪੰਤਾਲੀ ਹਜ਼ਾਰ ਚ ਛੋੜ ਕਰੂੰ ਵੀਰੇ।
ਠੀਕ ਹੈ ਜੀ।
ਹਾਂਜੀ, ਠੰਡੀ ਸੀ ਲੈ ਵੀ ਪੂਰੀ ਫੁੱਲ ਧਾਰਾ ਮਾਰ ਦਿੰਦੇ ਆ ਬਾਈ।
ਤਾਰਾ ਮਾਰ ਦੇ, ਆਈਂ ਬਹਿ ਜਾ ਹੈ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਚੈੱਕ ਕਰ।
ਨਾ ਨਾ ਬਾਈ, ਆਪਾਂ ਤੈਨੂੰ ਕਿਹਾ ਗਰਮ ਬੈੜ ਤਾਂ ਮੈਂ ਲੈਂਦਾ ਹੀ ਨਹੀਂ।
ਹੂੰ ਚਵਾਈ ਚੰਗੀ ਹੈ ਨਾ।
ਚਵਾਈ ਪੂਰੀ ਚੰਗੇ, ਚਿੱਟਾ ਦੁੱਧ ਲੈ ਜਾਵਾਂ ਲੈ।
ਹੂੰ
ਯਾਰ ਜਿਹੜੇ ਵੀਰ ਨੇ ਲੈਣੀ ਆ ਜੀ, ਦੋ ਡੰਗ ਤਸੱਲੀ ਕਰ ਲੇ। ਜਿਹੜਾ ਬੰਦਾ ਆਨਲਾਈਨ ਮੰਗਾਊਗਾ, ਆਪਣੀ ਵੀਰੇ ਘਰ ਤੱਕ ਪਹੁੰਚਣ ਤੱਕ ਦੀ ਵੀਰੇ ਗਾਰੰਟੀ ਹੋਊਗੀ, ਠੀਕ ਆ।
ਸਹੀ ਹੈ ਬਾਈ। ਹੂੰ ਠੀਕ ਆ।
ਆਪਣੇ ਘਰੇ ਮਾਲ ਦੀ ਤਸੱਲੀ ਕੀਤੀ ਜਾਵੇ, ਆਪਣੇ ਗੇਟੋਂ ਵੀਰੇ ਢਿੱਲ ਆਪਣਾ ਬਾਹਰ ਦਿਖਾ ਦੇ ਬਾਵੇ, ਉੱਥੇ ਉੱਥੋਂ ਬਾਹਰ ਹੋ ਗਈ ਆਪਣੇ ਕੋਈ ਗਾਰੰਟੀ ਨਹੀਂ।
ਹੂੰ ਹੂੰ ਠੀਕ।
ਬਸ
ਸੂਈਆਂ ਸਵਾਈਆਂ ਨੇ ਬਾਈ ਕਹਿੰਦਾ ਦੋ ਡੰਗ ਚੋ ਕੇ ਲੈ ਜਾਓ ਬਾਈ, ਠੀਕ ਹੈ ਕਿ ਨਹੀਂ? ਤੇ ਘਰੋਂ ਬਾਈ ਕਹਿੰਦਾ ਕੋਈ ਗਾਰੰਟੀ ਨਹੀਂ ਉਹ ਤੋਂ ਬਾਅਦ, ਠੀਕ ਹੈ ਕਿ ਨਹੀਂ?
ਹਾਂ,
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ।
ਘਰ ਤੱਕ ਦੀ ਤਾਂ ਗਾਰੰਟੀ ਹੈਗੀ ਹੈ ਵੀਰੇ। ਜੇ ਬਾਬਾ ਆਨਲਾਈਨ ਮੰਗਾਊਗਾ ਜਿਹੜਾ ਜਿਹੜਾ ਵੀਰ ਇੱਥੇ ਆ ਕੇ ਲਊਗਾ, ਉਹਦੀ ਆਪਣੀ ਕੋਈ ਗਾਰੰਟੀ ਨਹੀਂ ਵੀਰੇ।
ਠੀਕ ਆ ਬਾਈ, ਓਕੇ ਬਾਈ।